ਇਹ ਲੰਗਰ ਪਿੰਡ Ghudanikalan ਇਤਿਹਾਸਕ ਨਗਰ ਦੇ ਵਿੱਚ ਸਮੂਹ ਸੰਗਤ ਤੇ ਨੌਜਵਾਨਾਂ ਵੱਲੋਂ ਲਗਾਇਆ ਜਾ ਰਿਹਾ। ਪਿਛਲੇ ਕਈ ਸਾਲਾਂ ਤੋਂ ਨੌਜਵਾਨ ਰਲ ਮਿਲ ਕੇ ਲੰਗਰ ਦੀ ਸੇਵਾ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਲੰਗਰ ਆਪਾਂ ਕੁਛ ਨੌਜਵਾਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਲਾ ਲਓ ਜੀ ਸਾਈਡ ਤੇ ਜੀ, ਗਰਮਾ ਗਰਮ ਖੀਰ ਜੀ।
ਜੰਟਾ ਜੀ, ਸੇਵਾ ਕਰ ਰਹੇ ਹੋ?
ਹਾਂਜੀ ਬਾਬਾ ਜੀ।
ਹਾਂਜੀ, ਕੀ ਛਕਾ ਰਹੇ ਹੋ ਅੱਜ?
ਅੱਜ ਖੀਰ ਹੈ ਜੀ ਬਦਾਮ ਵਾਲੀ ਜੀ।
ਬਦਾਮਾਂ ਵਾਲੀ ਖੀਰ ਛਕਾ ਰਹੇ।
ਹਾਂਜੀ ਹਾਂਜੀ, ਗਰਮਾ ਗਰਮ ਖੀਰ।
ਅੱਛਾ ਅੱਛਾ, ਬਹੁਤ ਵਧੀਆ। ਤੇ ਦੇਖੋ ਨਾਲ ਦੀ ਨਾਲ ਬੜੀ ਚੰਗੀ ਤਰੀਕੇ ਦੇ ਨਾਲ ਟ੍ਰੈਫਿਕ ਕਿਵੇਂ ਭੱਜ ਕੇ, ਕਿੰਨਾ ਇਹਨਾਂ ਨੂੰ ਸੇਵਾ ਕਰਨ ਦਾ ਚਾਅ। ਤੇ ਹੋਰ ਜੀ, लंगर पंजाब में मिलता है, आपके उधर
नहीं, अपने तरफ नहीं मिलता है।
है? जहां बिना भेदभाव से मिलता है ना सबको प्यार से।
हाँ, इधर मिलता है, प्यार से मिलता है सर, अपनी तरफ नहीं मिलता ये।
अच्छा, ऐसा नहीं है तो फिर सिख खुले दिल वाले हैं ना।
अब क्यों अपनी तरफ इतना दान ही नहीं करते लोग।
हाँ,
ये बड़े लोग हैं ना, वो भी नहीं करते, पाते
अच्छा, उधर ले बड़े लोग भी नहीं करते, इधर तो देखो सब लगे हुए हैं सेवा में।
नहीं करते। ऐसी खुद करने ही इस बात को।
हाँ, बच्चा लोग लंगर खा रहे हो? अच्छा, गुड, ਵਧੀਆ ਲੱਗਦਾ। ਇਹ ਦੇਖੋ, ਇਹ ਬਿਹਾਰ ਤੋਂ ਬੱਚੇ ਸੀਗੇ, ਉਹਨਾਂ ਤੋਂ ਕੁਝ ਗੱਲਾਂ ਬਾਤਾਂ ਪੁੱਛਣ ਦੀ ਕੋਸ਼ਿਸ਼ ਕੀਤੀ ਸੀ ਕਿ ਉਹ ਕਿਸ ਤਰੀਕੇ ਨਾਲ ਮਹਿਸੂਸ ਕਰ ਰਹੇ ਨੇ। ਬਿੱਲੂ ਜੀ, ਠੀਕ ਹੋ? ਬੱਚੇ ਲੰਗਰ ਲਾ ਰਹੇ ਹੈ, ਸਿਹਤ ਠੀਕ ਆ ਹੁਣ? ਹਾਂਜੀ, ਠੀਕ। ਹਾਂ, ਬਸ ਅੱਜ ਦੇਖੋ ਲੰਗਰ, ਦੇਖੋ ਸੰਗਤਾਂ ਕਿਸ ਤਰੀਕੇ ਦੇ ਨਾਲ ਲੰਗਰ ਦਾ ਆਨੰਦ ਲੈ ਰਹੀਆਂ ਨੇ ਜੀ। ਸਤਿ ਸ਼੍ਰੀ ਅਕਾਲ ਵੀਰ। ਹੋਰ ਤੁਹਾਨੂੰ ਲੰਗਰ ਦੇ ਅੰਦਰਲੇ ਕੰਪਾਰਟਮੈਂਟ ਦੇ ਦਰਸ਼ਨ ਕਰਾ ਰਹੇ ਹਾਂ, ਜਿੱਥੇ ਖਾਣਾ ਤੇ ਖੀਰ ਬਣਾ ਰਹੇ ਨੇ।
ਇਹ ਸਿੰਘ ਸਾਹਿਬ ਅੱਜ ਆਖਰੀ ਦਿਨ ਹੈ ਜੀ, ਸਮਾਪਤੀ ਅੱਜ? ਹਾਂਜੀ। ਇਹ ਕਿੰਨੇ ਦਿਨ ਫਿਰ ਚਲਾਇਆ ਲੰਗਰ ਜੀ? ਬਾਈ ਤਰੀਕ ਤੋਂ। ਠੀਕ। ਇਹ ਦੇਖੋ ਅੰਦਰ ਭੱਠੀਆਂ ਦੇ ਵਿੱਚ। ਔਰ ਮਾਸਟਰ ਜੀ, ਤੁਸੀਂ ਨਾਲੇ ਪੜ੍ਹਾਉਂਦੇ ਹੋ ਤੇ ਨਾਲੇ ਸੇਵਾ ਕਰਦੇ ਹੋ, ਹੈਂ?
ਦੋ ਹੀ ਕੰਮ ਕਰਨੇ ਪੈਂਦੇ ਆ ਜੀ ਬਸ।
ਹੈਂ?
ਹਾਂਜੀ ਹਾਂਜੀ ਬਿਲਕੁਲ।
ਅੱਛਾ, ਫਿਰ ਸੇਵਾ ਕਰਕੇ ਕੀ ਆਨੰਦ ਮਹਿਸੂਸ ਹੁੰਦਾ ਹੈ?
ਨਾਲੇ ਬਸ ਗੁਰੂਆਂ ਦੇ ਆਪਾਂ ਨੂੰ ਜੀ ਮੌਕਾ ਮਸਾਂ ਮਿਲਦਾ ਸੇਵਾ ਕਰਨ ਦਾ ਜੀ, ਤਾਂ ਕਰਕੇ ਹੁਣ ਸੇਵਾ ਹਰ ਇੱਕ ਬੰਦੇ ਨੂੰ ਸੇਵਾ ਕਰਨੀ ਚਾਹੀਦੀ ਹੈ, ਨਾਲ ਜੁੜਨਾ ਚਾਹੀਦਾ ਸੇਵਾ ਦੇ ਜੀ।
ਅੱਛਾ ਜੀ, ਠੀਕ ਹੈ।
ਵੱਧ ਤੋਂ ਵੱਧ ਜੀ।
ਹਾਂਜੀ,
ਬੱਚੇ ਨੇ ਦੱਸਿਆ ਜਦੋਂ ਜਦੋਂ ਬੱਚੇ ਰਹਿੰਦੇ ਨੇ ਸੇਵਾ ਜੁੜੇ ਰਹਿੰਦੇ ਨੇ, ਗੁਰਸਿੱਖੀ ਵੱਲ ਜੁੜਦੇ ਨੇ ਵੱਧ ਤੋਂ ਵੱਧ ਜੀ।
ਠੀਕ ਹੈ।
ਹਾਂਜੀ,
ਇਹਦੇ ਨਾਲ ਇੱਕ ਕਮਿਊਨਿਟੀ ਭਾਈਚਾਰਾ ਵੀ ਪੈਦਾ ਹੁੰਦਾ।
ਭਾਈਚਾਰਾ ਬਿਲਕੁਲ ਪੈਦਾ ਹੁੰਦਾ ਜੀ। ਤੇ ਸਭ ਲੰਗਰ ਚੱਲਦਾ, ਸਭ ਦਾ ਸਾਂਝਾ ਲੰਗਰ ਚੱਲਦਾ ਜੀ ਇੱਥੇ, ਪਿੰਡ ਵੱਲੋਂ, ਪੰਚਾਇਤ ਵੱਲੋਂ, ਸਭ ਐਨ ਆਰ ਆਈ ਵੀਰਾਂ ਵੱਲੋਂ, ਸਭ ਲੋਕਾਂ ਸਾਂਝਾ ਲੰਗਰ ਹੋ ਜਾਂਦਾ।
ਹਾਂਜੀ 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 ਹਾਂਜੀ। ਮਾਸਟਰ ਜੀ, ਬਹੁਤ ਧੰਨਵਾਦ ਜੀ।
ਨਹੀਂ ਨਾ,
ਤੁਸੀਂ ਤਾਂ ਬੀ ਐਲ ਓ ਵੀ ਹੋ ਜੀ, ਕਈ ਕੰਮ ਕਰਦੇ ਹੋ ਜੀ।
ਹਾਂਜੀ, ਕੋ ਸਾਰੇ ਕੰਮ ਕਰ।
ਹਾਂਜੀ ਹਾਂਜੀ। ਹੋਰ ਬਾਈ ਕੀ ਹਾਲ ਚਾਲ ਆ? ਠੀਕ ਠਾਕ ਆ? ਖੂਬ ਸੇਵਾ ਕਰਦੀ ਆ ਪੂਰੀ?
ਹਾਂਜੀ, ਪੂਰੀ।
ਆਪਣੇ ਘਰੇ ਘਰੇ ਪਸ਼ੂਆਂ ਦਾ ਵੀ ਧਿਆਨ ਕਰਦਾ ਪੂਰਾ ਟਾਈਮ ਸਿਰ?
ਹਾਂਜੀ, ਪੂਰਾ। ਹਾਂਜੀ, ਤੜਕੇ ਪੰਜ ਵਜੇ ਆਉਂਦਾ ਜੀ ਉਰੇ।
ਠੀਕ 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 ਹੈ। ਹੋਰ ਲਾਂਦਰਾ, ਫਿਰ ਇੰਨੀ ਉਮਰ ਦੇ ਵਿੱਚ ਕੀ ਆਨੰਦ ਮਿਲਦਾ ਲੰਗਰ ਤੋਂ? ਹਾਂਜੀ, ਸੇਵਾ। ਹਾਂਜੀ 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 ਹਾਂਜੀ। ਕਿਹੜੀ ਕਲਾਸ ਪੜ੍ਹਦੇ ਹੋ ਬੱਚੋ? ਬਾਰ੍ਹਵੀਂ ਚ। ਹਾਂਜੀ ਹਾਂਜੀ। ਸੇਵਾ ਸੇਵਾ ਫਿਰ ਕਰਕੇ ਕੀ ਆਨੰਦ ਮਿਲਦਾ ਤੁਹਾਨੂੰ?
ਸਾਨੂੰ ਸਕੂਨ ਮਿਲਦਾ ਜੀ।
ਸਕੂਨ ਮਿਲਦਾ। ਹੋਰ?
ਬਹੁਤ ਸੇਵਾ ਸਾਨੂੰ ਕਰਨੀ ਚਾਹੀਦੀ ਹੈ ਜੀ ਨੌਜਵਾਨਾਂ ਨੂੰ, ਨੌਜਵਾਨਾਂ ਨੂੰ ਸੇਵਾ ਕਰਨੀ ਚਾਹੀਦੀ ਹੈ ਜੀ, ਨਸ਼ਿਆਂ ਨੂੰ ਛੱਡਣਾ ਚਾਹੀਦਾ।
ਅੱਛਾ ਹੈ। ਹਾਂਜੀ, ਫਿਰ ਪੂਰੇ ਦਿਲ ਦੇ ਨਾਲ ਸੇਵਾ ਕਰਦੇ ਹੋ, ਹੈਂ? ਹਾਂਜੀ ਹਾਂਜੀ, ਠੀਕ
ਆਇਆ ਵੀਰੇ, ਆਇਆ।
ਹੈ।
ਕਾਲਾ ਛੱਡਦਾ ਜੀ ਇਹ ਮੁੰਡਾ।
ਗਾ ਕਾ।